ਜੀ, ਜੋਗਰ ਪਾਰਕ ਦੇ ਕੋਲੇ ਨਹਿਰ 'ਚ ਗੱਡੀ ਡਿੱਗ ਪਈ। ਗੱਡੀ ਭੇਜੋ ਛੇਤੀ, ਐਂਬੂਲੈਂਸ ਭੇਜੋ ਜਨਾਬ, ਛੇਤੀ ਐਂਬੂਲੈਂਸ ਭੇਜੋ ਜੀ।
ਗੱਡੀ ਨੂੰ ਕੱਢਣ ਲਈ ਕ੍ਰੇਨ ਮੰਗਵਾਈ ਜਾ ਰਹੀ ਹੈ। Bathinda ਦਾ ਨੌਜਵਾਨ ਵੈਲਫੇਅਰ ਸੁਸਾਇਟੀ ਦੀਆਂ ਤਿੰਨ ਟੀਮਾਂ ਮੌਕੇ ਤੇ, ਵਲੰਟੀਅਰ ਸਾਰੇ ਮੌਕੇ ਤੇ ਹੈ।
ਮੇਰੀ ਗੱਲ ਸੁਣੋ, ਆਪਣੀ ਗੱਡੀ ਤੋਂ ਉਹ ਜਾ ਤਾਂ ਰਿਹਾ ਯਾਰ।
ਤਾਂ ਨਹਿਰ ਦੇ ਵਿੱਚੋਂ ਗੱਡੀ ਹੈ ਜਿਹੜੀ ਸਲੈਰੀਓ, ਅਲਟੋ ਸਲੈਰੀਓ ਗੱਡੀ ਹੈ ਜਿਹੜੀ ਵਿੱਚੋਂ ਡਿੱਗੀ ਆ। PB 03 DC 3097 number ਆ ਗੱਡੀ ਦਾ।
ਡਿੱਗੀ ਕਿਵੇਂ ਆ?
ਕਾਰਨ ਸਰ, ਉਹ ਬੰਦੇ ਦੇ ਦੱਸਣ ਮੁਤਾਬਕ ਕਿ ਇੱਕੋਦਮ ਅੱਗੇ ਢੱਠਾ ਆ ਗਿਆ ਸੀ ਜਾਂ ਕੋਈ ਜਾਨਵਰ ਆ ਗਿਆ, ਉਹ ਤੋਂ ਅਨਬੈਲੈਂਸ ਹੋ ਕੇ ਉਹ ਵਿੱਚ ਡਿੱਗਿਆ ਤੇ ਕਾਫੀ ਦੂਰ ਤੱਕ ਗੱਡੀ ਤਰਦੀ ਹੋਈ ਆ ਰਹੀ ਸੀ।
ਸੱਟਾਂ ਸੁੱਟਾਂ ਲੱਗੀਆਂ?
ਨਹੀਂ, ਬੱਚਤ ਰਹਿ ਗਈ ਬੰਦੇ ਦੀ ਜੀ। ਫਟਾਫਟ ਉਹਨੂੰ ਕੱਢ ਲਿਆ ਗਿਆ ਸੀਗਾ ਤੇ ਕੁਝ ਉਹ ਆਪਣੇ ਆਪ ਬਾਹਰ ਆ ਗਿਆ ਤੇ ਉਸ ਤੋਂ ਬਾਅਦ ਸਾਡੀਆਂ ਤਿੰਨ ਐਂਬੂਲੈਂਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਸਾਨੂੰ ਇਹ ਸੀ ਕਿ ਬੰਦੇ ਜ਼ਿਆਦਾ ਹੋ ਸਕਦੇ ਆ।
ਗੱਡੀ ਕਿਹੜੀ ਗੱਡੀ ਕਿਹੜੀ ਹੈ?
ਗੱਡੀ ਸਰ ਮਰੂਤੀ ਦੀ ਸਲੈਰੀਓ ਦੱਸੀ ਜਾ ਰਹੀ ਹੈ।
ਦੇਖਿਓ ਬਾਈ। ਵੀਰ ਜੀ, ਨਾਮ ਤੇ ਕਿਹੜੀ ਪੀਸੀਆਰ ਹੈ ਤੁਹਾਡੀ?
ਵੈਕਟਰ 4 ਹੈ ਜੀ। ਏਐਸਆਈ ਰੇਸ਼ਮ ਸਿੰਘ, ਏਐਸਆਈ ਲਖਵੀਰ ਸਿੰਘ।
ਕੀ ਗੱਲਬਾਤ ਹੋਈ ਇੱਥੇ?
ਗੱਲਬਾਤ ਇਹ, ਸਾਨੂੰ ਫੋਨ ਆਇਆ ਜੀ ਵੀ ਐਂ ਕਰਕੇ ਸਰਹੰਦ ਨਹਿਰ 'ਚ ਇੱਕ ਕਾਰ ਡਿੱਗ ਗਈ ਹੈ।
ਹੂੰ।
ਤੇ ਅਸੀਂ ਵੀ ਮੌਕੇ ਤੇ ਪਹੁੰਚੇ ਜੀ, ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ, ਹੋਰ ਐਨਜੀਓ ਮੁਲਾਜ਼ਮ ਤੇ ਪਬਲਿਕ ਖੜੀ ਸੀ, ਜਿਨ੍ਹਾਂ ਨੇ ਮੁੰਡਾ ਤਾਂ ਬਾਹਰ ਆ ਗਿਆ ਜੀ, ਸੰਦੀਪ ਕੁਮਾਰ ਨਾਮ ਦਾ ਹੈਗਾ, ਆਦਰਸ਼ ਨਗਰ ਜਿਹਦੀ ਰਿਹਾਇਸ਼ ਹੈ।
ਹੂੰ। ਹੂੰ। ਹੂੰ।
ਤੇ ਉਸ ਤੋਂ ਬਾਅਦ ਹੈਡਰੇ ਮੰਗਾਇਆ ਜੀ, ਗੱਡੀ ਨੂੰ ਬਾਹਰ ਕੱਢਿਆ ਗਿਆ ਜੀ।
ਹੂੰ। ਹੂੰ। ਕੀ ਲੱਗਦਾ ਨਹੀਂ ਇੱਥੇ ਨਹਿਰ ਜਿਹੜੀ ਪੱਕੀ ਹੋਣ ਤੋਂ ਬਾਅਦ ਵਾਰੀ-ਵਾਰੀ ਹਾਦਸੇ ਹੁੰਦੇ ਨੇ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ, ਤੁਹਾਡੀ ਵੀ ਡਿਊਟੀ।
ਇਹ ਪ੍ਰਸ਼ਾਸਨ ਬਹੁਤ ਧਿਆਨ ਦੇ ਰਿਹਾ ਜੀ। ਫੋਰਸ ਮੌਕੇ ਤੇ ਪਹੁੰਚੀ ਹੈ ਜੀ।
ਨਹੀਂ, ਤੁਸੀਂ ਤਾਂ ਮੌਕੇ ਤੇ ਪਹੁੰਚੇ, ਇੱਥੇ ਡਿਵਾਈਡਰ ਲੱਗਣੇ ਚਾਹੀਦੇ ਨੇਗੇ ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋ।
ਹਾਂਜੀ, ਉਹ ਤਾਂ ਲੋਕਾਂ ਦੀ ਮੰਗ ਹੈ ਜੀ, ਉਹਨਾਂ ਮੁਤਾਬਕ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਲੋਕ ਜਿਵੇਂ ਲੋਕ ਕਹਿ ਰਹੇ ਆ ਜਿਵੇਂ
ਅੱਛਾ, ਆਪਣੀ ਕਿਹੜੀ ਕਿਹੜੀ ਟੀਮਾਂ ਆਈ ਹੈ ਤੇ ਮੌਕੇ ਤੇ ਜਦੋਂ ਗੱਲ?
ਪ੍ਰਸ਼ਾਸਨ ਆ ਗਿਆ ਜੀ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ, ਐਨਜੀਓ ਜਿੰਨੀਆਂ ਸਹਾਰਾ ਵਾਲੇ ਪਹੁੰਚੇ ਜੀ, ਐਂਬੂਲੈਂਸ ਜਿੰਨੀਆਂ ਗੱਡੀਆਂ ਉਹ ਪਹੁੰਚੀਆਂ ਜੀ, ਤੇ ਹੋਰ ਪਬਲਿਕ ਜਿਹੜੀ ਮਤਲਬ ਨੈਸ਼ਨਲ ਕਲੋਨੀ ਦੇ ਪਹੁੰਚੇ ਜੀ, ਮੋਹਤਬਰ ਪਹੁੰਚੇ ਜੀ।
ਹੂੰ। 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 ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਕਾਰਨ ਕੀ ਦੱਸਿਆ ਜਾ ਰਿਹਾ?
ਐਮਐਸਸੀ ਕਾਰ ਤੇ ਇਹਨਾਂ ਦੱਸਿਆ ਗਿਆ ਜੀ, ਇਹਨਾਂ ਵੱਲੋਂ ਕੋਈ ਅਵਾਰਾ ਪਸ਼ੂ ਆਇਆ, ਇਹਨਾਂ ਦੇ ਦੱਸਣ ਮੁਤਾਬਕ ਜਿੰਨਾ ਮੁੰਡਿਆਂ ਨੇ ਕੱਢਿਆ ਉਹਦੇ ਮੌਕੇ ਤੇ ਸੀ ਜੀ।
ਸੰਤੁਲਨ ਵਿਗੜਿਆ ਗੱਡੀ ਦਾ?
ਇਹਦਾ ਉਹ ਸੰਦੀਪ ਸਿੰਘ ਨੂੰ ਪਤਾ ਕਰਦੇ ਪਤਾ ਲੱਗੂ।
ਠੀਕ ਹੈ ਜੀ, thank you.